Hello friend.
Hello ਕਿਰਨਾ।
ਕਿਵੇਂ ਹੋ ਤੁਸੀਂ? ਠੀਕ ਹੋ?
ਅਸੀਂ ਵਧੀਆ।
ਰੋਟੀ ਖਾਣੀ ਹੈ ਰੋਟੀ?
ਬਸ ਯਾਰ, ਤੂੰ ਹੀ ਖਾ ਲਾ। ਵੈਸੇ ਕਾਹਦੇ ਨਾਲ ਖਾਈ ਜਾਂਦੀ ਆ?
ਗੋਭੀ ਦੀ ਦਾਲ ਆ, ਗੋਭੀ ਦੀ ਦਾਲ।
ਗੋਭੀ ਦੀ ਦਾਲ, ਉਹ ਕਿਵੇਂ ਬਣਾਈ ਆ ਤੂੰ?
ਇੱਕ ਫੁੱਲ ਗੋਭੀ ਦਾ ਸੀਗਾ ਤੇ ਅੱਧਾ ਜੱਗ ਵਿੱਚ ਪਾਣੀ ਦਾ ਠੋਕਿਆ।
ਉਹ ਕਿਰਨਾ ਯਾਰ, ਤੂੰ ਵੀ ਨਾ ਸਾਰਾ ਦਿਨ ਕੁਛ ਨਾ ਕੁਛ ਡੱਫਦੀ ਰਹਿਨੀ ਆ।
ਖਾ ਲਿਆ ਕਰਨ, ਮੈਨੂੰ ਭੋਰਾ ਜਿਹਾ ਖਾਂਦੀ ਆ ਤਾਂ ਮੈਂ।
ਚੱਲ ਠੀਕ ਆ ਕਿਰਨਾ ਯਾਰ, ਖਾ ਤੂੰ। ਹੁਣ ਨਾ ਮੈਂ ਤੇਰੀ ਭਤੀਜੀ ਨੂੰ ਪੁੱਛ ਲਵਾਂ। ਹੈਲੋ ਭੈਣੇ।
ਹੈਲੋ ਗਾਇਸ ਵੀਰੇ, ਹੋਰ ਠੀਕ ਹੋ ਗਾਇਸ ਵੀਰੇ?
ਅਸੀਂ ਵਧੀਆ ਭੈਣੇ। ਆ ਭੈਣੇ, ਤੂੰ ਕਾਹਦੇ ਨਾਲ ਰੋਟੀ ਖਾਈ ਜਾਂਦੀ ਆ?
ਆ ਵੇਖੋ, ਫਲੀਆਂ ਦੀ ਦਾਲ, ਫਲੀਆਂ ਦੀ ਦਾਲ ਬਣਾਈ ਐ, ਖਾ ਲਓ ਵੀਰੇ, ਆ ਵੇਖੋ।
ਫਲੀਆਂ ਦੀ ਦਾਲ? ਓ ਯਾਰ, ਇਹਨਾਂ ਨੇ ਤਾਂ ਮੈਨੂੰ ਪਾਗਲ ਹੀ ਕਰ ਦੇਣਾ। ਬਸ ਭੈਣੇ, ਤੂੰ ਹੀ ਖਾ ਲਾ ਫਲੀਆਂ ਦੀ ਦਾਲ, ਸਾਡੇ ਘਰੇ ਪਹਿਲਾਂ ਹੀ ਬਣੀ ਪਈ ਆ ਕੜੀ ਦੀ ਦਾਲ।